ਇਹ ਤਸਵੀਰਾਂ ਸੰਗਰੂਰ ਦੇ ਦਿੜਬਾ ਦੀਆਂ ਨੇ, ਜਿੱਥੇ ਇੱਕ ਸੱਤਵੀਂ ਕਲਾਸ ਦੇ ਵਿੱਚ ਪੜ੍ਹਦੀ ਵਿਦਿਆਰਥਣ ਦੇ ਨਾਲ ਗਲਤ ਹਰਕਤਾਂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਗਲਤ ਹਰਕਤਾਂ ਤੇ ਗਲਤ ਮੈਸੇਜ ਉਸਦੇ ਹੀ ਸਕੂਲ ਦੇ ਟੀਚਰ ਵੱਲੋਂ ਭੇਜੇ ਗਏ ਨੇ ਤੇ ਉਸ ਟੀਚਰ ਦੀ ਹੁਣ ਕੁੱਟਮਾਰ ਕੀਤੀ ਗਈ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਸਕੂਲ ਦੇ ਵਿੱਚ ਪਹੁੰਚ ਕੇ ਉਸ ਟੀਚਰ ਦਾ ਚੰਗਾ ਕੁਟਾਪਾ ਚਾੜਿਆ ਗਿਆ ਹੈ। ਸੱਤਵੀਂ ਕਲਾਸ ਦੀ ਇੱਕ ਬੱਚੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਧਿਆਪਕ ਦੇ ਵੱਲੋਂ। ਜਦ ਬੱਚੀ ਦੇ ਮਾਪਿਆਂ ਨੇ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਸੰਪਰਕ ਕੀਤਾ ਤਾਂ ਅੰਮ੍ਰਿਤਪਾਲ ਮਹਿਰੋਂ ਨੇ ਸਕੂਲ ਦੀ ਉਸ ਬੱਚੀ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਸਕੂਲ 'ਚ ਪਹੁੰਚ ਕੇ ਉਸ ਟੀਚਰ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਹੁਣ ਇਸ ਮਾਮਲੇ ਦੇ ਵਿੱਚ ਡੀਐਸਪੀ ਦਿੜਬਾ ਰੁਪਿੰਦਰ ਕੌਰ ਬਾਜਵਾ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੇਸ਼ਵ ਚ ਵੀ।
ਕਿਹੜੀ ਜਮਾਤ 'ਚ ਆ?
ਮੈਂ ਸੈਵਨਥ 'ਚ।
ਤੇ ਕਿਹੜਾ ਟੀਚਰ ਦਾ ਨਾਂ ਕੀ ਸੀ ਪੁੱਤ, ਜਿਹਦੇ ਜਿਹਦੇ ਨਾਲ ਤੁਸੀਂ ਕਹਿੰਦੇ ਵੀ ਤੁਹਾਡੇ ਨਾਲ ਗਲਤ ਕੀਤਾ?
ਸੁਧੀਰ।
ਕੀ ਕਿਹਾ ਉਹਨੇ ਤੁਹਾਨੂੰ?
ਅਮ, ਪਹਿਲਾਂ ਤਾਂ ਕਿਹਾ ਮੀਨਸ ਕਿ ਫੋਰਸ ਕੀਤਾ ਮੈਨੂੰ ਕਿ ਬੈਸਟ ਫਰੈਂਡ ਬਣ ਜਾ।
ਹੋਰ ਕੀ ਕਿਹਾ?
ਉਹ ਮੀਨਸ ਕਿ ਰੀਲਸ ਭੇਜਦਾ ਸੀ।
ਕਿਹੜੀਆਂ?
ਮੀਨਸ ਕਿ ਗੰਦੀਆਂ ਵਗੈਰਾ, ਮੀਨਸ ਕਿ ਕਿਸ ਵਾਲੀਆਂ, ਰੋਮਾਂਟਿਕ।
ਹੂੰ।
ਮਾਰ ਦਾ ਮਾਮਲਾ ਵੀ ਸਾਹਮਣੇ ਹੋਇਆ, ਕੀ ਇਨਸੀਡੈਂਟ ਹੈ ਜੀ?
ਇਹਦੇ ਜੀ ਕੱਲ੍ਹ ਮਿਤੀ ਉਨੱਤੀ ਅੱਠ ਪੱਚੀ ਨੂੰ ਸਾਡੇ ਧਿਆਨ 'ਚ ਇੱਕ ਮਸਲਾ ਆਇਆ, ਜਿਹਦੇ 'ਚ Keshav Public Senior Secondary School Dirba ਵਿਖੇ ਇੱਕ ਸੈਵਨਥ ਕਲਾਸ ਦੀ ਜਿਹੜੀ ਸਟੂਡੈਂਟ ਹੈ, ਇਹਦੇ ਵੱਲੋਂ ਅਲੈਜ ਕੀਤਾ ਗਿਆ ਵੀ ਸਕੂਲ ਦੇ ਕਿਸੇ ਮੇਲ ਟੀਚਰ ਵੱਲੋਂ ਕੋਈ ਗਲਤ ਤਰੀਕੇ ਦੇ ਐਡਵਾਂਸਿਸ ਜਿਹੜੇ ਨੇ ਬੱਚੀ ਵੱਲ ਕੀਤੇ ਗਏ। ਜਦੋਂ ਹੀ ਇਹ ਮਸਲਾ ਸਾਡੇ ਧਿਆਨ 'ਚ ਆਇਆ ਤਾਂ ਅਸੀਂ ਰੈਲੇਵੈਂਟ ਸੈਕਸ਼ਨਸ ਜਿਹੜੀਆਂ ਨੇ, ਜਿਹਦੇ 'ਚ ਅਸੀਂ ਪੋਕਸੋ ਜਿਹੜਾ ਸੈਕਸ਼ਨ ਬਾਰਾਂ ਦੇ ਨਾਲ ਨਾਲ ਬਾਕੀ ਬੀ ਐਨ ਐਸ ਦੀਆਂ ਸੈਕਸ਼ਨਸ ਲਗਾ ਕੇ ਪਰਚਾ ਜਿਹੜਾ ਹੈ ਉਹ ਦਿੱਤਾ, ਉਹ 'ਤੇ ਕਾਰਵਾਈ ਹੋਈ ਹੈ।
ਅਰੈਸਟ ਕੀਤੀ?
ਹਾਂਜੀ, ਇਹਦੇ 'ਚ ਇਸ ਤਰ੍ਹਾਂ ਵੀ ਉਹ ਅਜੇ ਮੈਡੀਕਲ ਟਰੀਟਮੈਂਟ ਦੇ ਅਧੀਨ ਹੈ, ਕਿਉਂਕਿ ਇਹ ਹਾਈਲਾਈਟ ਹੀ ਜਾਂ ਇਸ਼ੂ ਸਰਫੇਸ ਹੀ ਉਦੋਂ ਹੋਇਆ ਜਦੋਂ ਕੁਛ ਬੰਦਿਆਂ ਵੱਲੋਂ, ਜਿਹਦੇ 'ਚ ਇੱਕ ਗ੍ਰੰਥੀ, ਲੋਕਲ ਗ੍ਰੰਥੀ ਬਰਮਾ ਸਿੰਘ ਨੇ ਅਤੇ ਉਹਨਾਂ ਦੇ ਨਾਲ ਕੋਈ ਦਸ ਬਾਰਾਂ ਬੰਦਿਆਂ ਵੱਲੋਂ ਸਕੂਲ ਦੇ ਪ੍ਰੈਮਿਸਿਸ 'ਚ ਵਰਕਿੰਗ ਆਵਰਸ ਦੇ ਵਿੱਚ ਦਿਨ ਦਿਹਾੜੇ ਐਂਟਰ ਹੋ ਕੇ ਉਸ ਟੀਚਰ ਦੀ ਜਿਹੜੀ ਹੈ ਉਹ ਕੁੱਟਮਾਰ ਕੀਤੀ ਗਈ, ਜੋ ਕਿ ਵੀਡੀਓ ਕਾਫੀ ਵਾਇਰਲ ਹੋਈ, ਜਿਸ ਤੋਂ ਬਾਅਦ ਇਹ ਸਾਰਾ ਜਿਹੜਾ ਮਸਲਾ ਹੈ ਇਹ ਸਾਡੇ ਧਿਆਨ 'ਚ ਆਇਆ ਅਤੇ ਉਹ ਟੀਚਰ ਅਜੇ ਅੰਡਰ ਟਰੀਟਮੈਂਟ ਹੈ, ਉਹ ਹੋਸਪਿਟਲ 'ਚ ਹੈ ਅਤੇ ਸਾਡੀ ਨਿਗਰਾਨੀ ਦੇ ਵਿੱਚ ਹੈ ਅਤੇ ਗਾਰਡ ਦੇ ਵਿੱਚ ਹੈ। ਅਤੇ ਜਿਹੜੇ ਬੰਦਿਆਂ ਨੇ ਜਾ ਕੇ ਉਸ 'ਤੇ ਇਸ ਤਰ੍ਹਾਂ ਹਮਲਾ ਕੀਤਾ, ਕਿਸੇ ਵੀ ਦੇਖੋ ਪਬਲਿਕ ਅਦਾਰੇ ਦੇ ਜਾ ਕੇ ਇਸ ਤਰ੍ਹਾਂ ਐਂਟਰ ਹੋਣਾ ਅਤੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਸ ਦੇ ਉੱਪਰ ਵੀ ਅਸੀਂ ਜਿਹੜਾ ਬੀ ਐਨ ਐਸ ਦੇ ਰੈਲੇਵੈਂਟ ਸੈਕਸ਼ਨਸ ਦੇ ਅਧੀਨ ਜਿਹੜਾ ਗ੍ਰੰਥੀ ਬਰਮਾ ਸਿੰਘ ਹੈ ਅਤੇ ਨਾਲ ਉਹਦੇ ਜਿਹੜੇ ਸਾਥੀ ਨੇ, ਇਹਨਾਂ 'ਤੇ ਪਰਚਾ ਦਿੱਤਾ ਹੈ। ਫਿਲਹਾਲ ਜਿਹੜੀ ਅਕਿਊਜ਼ਡ ਬਰਮਾ ਸਿੰਘ ਹੈ, ਇਹਨਾਂ ਦੀ ਅਰੈਸਟ ਜਿਹੜੀ ਪੈ ਚੁੱਕੀ ਹੈ, ਇਹ ਜੁਡੀਸ਼ੀਅਲ ਕਸਟਡੀ 'ਚ ਨੇ ਅਤੇ ਬਾਕੀ ਜਿਹੜੇ ਅਕਿਊਜ਼ ਨੇ ਉਹਨਾਂ ਦੀ ਵੀ ਨਾਲ ਨਾਲ ਅਸੀਂ ਜਿਹੜੀ ਆ ਉਹ ਅਰੈਸਟ ਪਾ ਦਿਆਂਗੇ।
ਇਹਨਾਂ ਦੀ ਧਾਰਾਵਾਂ ਨੂੰ ਲੈ ਕੇ ਜਿਹੜਾ ਕੁਛ ਇਹਨਾਂ ਦੇ ਜਥੇਬੰਦੀਆਂ ਦੇ ਆਗੂ ਅੱਜ ਤੁਹਾਨੂੰ ਵੀ ਮਿਲ ਕੇ ਗਏ ਹੈਗੇ ਨੇ ਜੀ, ਕੋਈ ਪ੍ਰੋਟੈਸਟ ਕਰਨ ਦੀ ਗੱਲ ਆਖ ਰਹੀ ਸੀਗੀ, ਕੀ ਤੁਹਾਨੂੰ ਮਿਲ ਕੇ ਗਏ ਨੇ?
ਦੇਖੋ ਜੀ, ਸਾਡੇ ਕੋਲ ਆਏ ਨੇ ਇੱਕ ਤਾਂ ਜਿਹੜੇ ਵਾਰਿਸ Punjab ਦੇ ਜਥੇਬੰਦੀ, ਉਹਦਾ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹਦੇ ਨਾਲ ਨਾਲ ਸਕੂਲ ਦੀ ਮੈਨੇਜਮੈਂਟ, ਵਿਕਟਿਮ ਦੀ ਫੈਮਿਲੀ, ਸਾਰੇ ਸਾਨੂੰ ਆ ਕੇ ਮਿਲ ਕੇ ਗਏ ਨੇ। ਇਹਨਾਂ ਦਾ ਕੰਸਰਨ ਸਭ ਤੋਂ ਪਹਿਲਾਂ ਤਾਂ ਇਹੀ ਸੀ ਵੀ ਜਿਹੜੀ ਕਾਰਵਾਈ ਹੈ, ਜੋ ਢੁਕਵੀਂ ਕਾਰਵਾਈ ਬਣਦੀ ਟੀਚਰ 'ਤੇ ਉਹ ਹੋਵੇ, ਜੋ ਅਸੀਂ ਕਰ ਦਿੱਤੀ ਹੈ, ਬਹੁਤ ਟਾਈਮਲੀ ਕੀਤੀ ਹੈ। ਦੂਸਰਾ ਇਹ ਸੀ ਵੀ ਇਹ ਸੈਕਸ਼ਨਸ ਨੂੰ ਲੈ ਕੇ ਇਹਨਾਂ ਨੂੰ ਹੈ ਵੀ ਸੈਕਸ਼ਨਸ ਵੱਡੇ ਲੱਗੇ ਹੋਏ ਨੇ। ਦੇਖੋ, ਅੱਜ law and order issue control ਦੇ ਵਿੱਚ ਹੈ ਤਾਂ ਇਹ ਸੈਕਸ਼ਨਸ ਆਪਾਂ ਨੂੰ ਵੱਡੇ ਲੱਗ ਰਹੇ ਨੇ, ਪਰ ਇਨ ਕੇਸ ਇੱਕ ਪੋਸੀਬਿਲਿਟੀ ਮੰਨ ਕੇ ਚੱਲੀਏ ਵੀ ਇੱਕ ਵੀ ਕੋਈ ਬਲੰਟ ਜਾਂ ਸ਼ਾਰਪ ਇੰਜਰੀ ਉਸ ਮਾਸਟਰ ਦੇ ਵੱਜ ਜਾਂਦੀ ਅਤੇ ਕੋਈ ਕੋਈ ਕੇਸ ਬਹੁਤ ਗ੍ਰੀਵੀਅਸ ਇਹ ਬਣ ਜਾਂਦਾ, ਠੀਕ ਹੈ, ਉਦੋਂ ਇਹ ਸੈਕਸ਼ਨਸ ਤੋਂ ਸ਼ਾਇਦ ਵੱਡੀਆਂ ਧਾਰਾਵਾਂ ਸਾਨੂੰ ਕਿਤੇ ਲਾਉਣੀਆਂ ਪੈ ਜਾਂਦੀਆਂ। ਤਾਂ ਲਾਅ ਐਂਡ ਆਰਡਰ ਸਥਿਤੀ ਨੂੰ ਦੇਖਦੇ ਹੋਏ ਅਤੇ ਇਸ ਚੀਜ਼ ਦਾ ਧਿਆਨ ਰੱਖਦੇ ਹੋਏ ਵੀ ਕੋਈ ਵੀ ਬੰਦਾ ਅੱਗੇ ਤੋਂ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਵੇ, ਇਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਇਹ ਸੈਕਸ਼ਨਸ ਜਿਹੜੀਆਂ ਨੇ ਉਹ ਐਡ ਕਰਨੀਆਂ ਪਈਆਂ।
ਜਿਹੜਾ ਬਰਮਾ ਸਿੰਘ ਤੇ ਮਾਮਲਾ ਦਰਜ ਹੋਇਆ ਜੀ, ਇਹ ਕਿਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੋਇਆ?
ਇਹ ਜੀ ਮਾਸਟਰ ਦੇ ਬਿਆਨਾਂ ਦੇ ਆਧਾਰ 'ਤੇ ਹੋਇਆ, ਕਿਉਂਕਿ ਉਹਦੀ ਹੀ ਕੁੱਟਮਾਰ ਹੋਈ ਹੈ ਅਤੇ ਮਾਸਟਰ ਨੂੰ ਜਦੋਂ ਡਾਕਟਰ ਨੇ ਫਿਟ ਫੋਰ ਸਟੇਟਮੈਂਟ ਲਿਖਿਆ ਤਾਂ ਅਸੀਂ ਉਹਦੇ ਬਿਆਨਾਂ ਦੇ ਆਧਾਰ 'ਤੇ ਜਿਹੜਾ ਪਰਚਾ ਕੀਤਾ।
ਮੈਡਮ, ਜਿੱਦਾਂ Punjab ਸਰਕਾਰ ਦੇ ਵੱਲੋਂ ਸਕੂਲ ਬੰਦ ਕੀਤੇ ਹੋਏ ਹੈਗੇ ਨੇ ਜੀ, ਕੀ ਲੱਗਦਾ ਉਸ ਦੀ ਵੀ ਜਾਂਚ ਹੋ ਰਹੀ ਹੈ ਕਿ ਸਕੂਲ ਖੁੱਲ੍ਹਾ ਸੀਗਾ, ਕੀ ਕਾਰਨ ਸੀ ਸਕੂਲ ਖੁੱਲ੍ਹਣ ਦੇ?
ਦੇਖੋ ਜੀ, ਇਹ ਚੀਜ਼ ਅਸੀਂ ਵੈਰੀਫਾਈ ਕਰ ਲਾਂਗੇ। ਅਸੀਂ ਅਜੇ ਇਹਨਾਂ ਪਰਚਿਆਂ ਦੇ ਇਨਵੈਸਟੀਗੇਸ਼ਨ ਦੇ ਵਿੱਚ ਹੀ ਲੱਗੇ ਹੋਏ ਹਾਂ। ਇਹ ਚੀਜ਼ ਵੀ ਅਸੀਂ ਆਫਟਰ ਦਿਸ।
ਲੋਕ ਤੇ ਉਹ ਅ, ਸਾਡੇ ਜਿਹੜੇ ਬਰਮਾ ਸਿੰਘ ਖਾਲਸਾ ਨੇ, ਉਹ ਗ੍ਰੰਥੀ ਸਿੰਘ ਨੇ, ਯੋਧੇ ਬੰਦੇ ਨੇ ਬਹੁਤ। ਦੇਖੋ, ਇਹ ਉਹਨਾਂ ਨੇ ਮਤਲਬ ਤੁਰੰਤ ਐਕਸ਼ਨ ਲਿਆ ਤੇ ਪੁਲਿਸ ਨੂੰ ਵੀ ਇਨਫੋਰਮ ਮਤਲਬ ਦੱਸਿਆ ਉਹਨਾਂ ਨੇ ਤੇ ਵੀ ਐਂ ਕਰਕੇ ਇਸ ਤਰ੍ਹਾਂ ਗੱਲ ਆ। ਤੇ ਉਹ ਬੰਦਾ ਉਹਨਾਂ ਨੇ ਮਾਸਟਰ ਗੁੱਸੇ 'ਚ ਕੁੱਟਿਆ, ਥੱਪੜ ਪਰੇਡ ਕੀਤੀ ਉਹਦੀ ਮਾੜੀ ਮੋਟੀ, ਤੇ ਫਿਰ ਇਹਨੇ ਐਸਐਚਓ ਨੂੰ ਬੁਲਾ ਲਿਆ ਆਪਣੇ ਪੁਲਿਸ ਨੂੰ, ਤੇ ਪੁਲਿਸ ਨੇ ਫੜ ਕੇ ਉਹ ਉਹਨੂੰ ਫੜਨ ਦੀ ਬਜਾਏ ਮਤਲਬ ਬਰਮਾ ਸਿੰਘ ਨੂੰ ਫੜ ਕੇ ਲੈ ਆਏ ਤੇ ਉਹਦੇ ਤੇ ਤਿੰਨ ਸੌ ਸੱਤ ਦੀ ਧਾਰਾ, ਪਤਾ ਨਹੀਂ ਕੀ ਧਾਰਾ ਲਾਈਆਂ ਨੇ, ਤੇ ਚਾਰ ਸੌ ਬਵੰਜਾ ਵੀ ਲਾਤੀ।
F I R the copy ਮਿਲੀ?
ਤੇ F I R F I R the copy ਅਜੇ ਲੈਣੀ ਆ ਅਸੀਂ। ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਆ, ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਆ ਸਾਡੀ। ਉਹਨਾਂ ਨੇ ਕਿਹਾ ਵੀ ਚਲੋ ਥਾਣੇ 'ਚੋਂ ਮਤਲਬ ਤੁਸੀਂ ਲੈ ਲਓ ਕਾਪੀਆਂ। ਤੇ ਅਸੀਂ ਹੁਣ ਡਿਪਟੀ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਨੇ ਵੀ ਤੁਸੀਂ ਇਨਕੁਆਰੀ ਲਾਓ, ਤੇ ਅਸੀਂ ਉਹਦੇ ਤੇ ਧਾਰਾਂ ਜਿਹੜੀਆਂ ਹੈਗੀਆਂ ਨੇ ਉਹ ਲਾ ਦਿੱਤੀਆਂ ਨੇ ਅ, ਮਾਸਟਰ ਜੀ ਤੇ ਤੇ ਬਰਮਾ ਸਿੰਘ ਜਿਹੜਾ ਖਾਲਸਾ ਵੀ ਇਹਦੀ ਤੁਸੀਂ ਇਨਕੁਆਰੀ ਲਵਾ ਦਿਓ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਡਿਪਟੀ ਸਾਹਿਬ ਨੂੰ ਵੀ ਜੋ ਉਹਨਾਂ ਨੇ ਕੁੱਟ ਕਟਾਪਾ ਕਰਿਆ, ਜਿੰਨਾ ਕੁ ਕਰਿਆ, ਉਹਦੇ ਅਹ, ਕੁੱਟ ਕਟਾਪੇ ਦੀ ਕੀ ਸੱਤ ਇਕਵੰਜਾ ਧਾਰਾ ਹੁੰਦੀ ਆ, ਵੀ ਸੱਤ ਇਕਵੰਜਾ ਲਾ ਦਿਓ ਤੇ ਜਿਹੋ ਜਿਹਾ ਉਹਨਾਂ ਨੇ ਕੰਮ ਕਰਿਆ।
ਜੋ ਬਰਮਾ ਸਿੰਘ ਤੇ ਪਰਚਾ ਦਰਜ ਹੋਇਆ ਜੀ, ਤੁਸੀਂ ਦੱਸ ਰਹੇ ਹੋਗੇ, ਕਿਹਨਾਂ ਵੱਲੋਂ ਕਰਵਾਇਆ ਗਿਆ?
ਹਾਂਜੀ। ਹਾਂਜੀ। ਤੇ ਉਹ ਪਰ ਇਹਨਾਂ ਵੱਲੋਂ, ਸਕੂਲ ਵਾਲਿਆਂ ਵੱਲੋਂ ਜੀ। ਹਾਂ, ਸਕੂਲ ਵਾਲਿਆਂ ਵੱਲੋਂ ਕਰਵਾਇਆ ਗਿਆ।
ਕੇਸ ਸਕੂਲ ਵੱਲੋਂ ਕਰਵਾਇਆ ਗਿਆ।
ਜੋ ਅੰਮ੍ਰਿਤਪਾਲ ਮਹਿਰੋਂ ਜੀ ਦੀ ਗੱਲਬਾਤ ਹੋਈ, ਉਹ ਬੱਚੇ ਨਾਲ ਵੀ ਗੱਲਬਾਤ ਹੋਈ ਹੈਗੀ ਜੀ ਫੋਨ ਤੇ?
ਦੇਖੋ, ਬੱਚੇ ਨੇ ਕਰਵਾਈ ਆ ਪਰਿਵਾਰ ਨੇ। ਹਾਂਜੀ ਹਾਂਜੀ। ਦੇਖੋ, ਬ- ਜੇ ਗੱਲ ਆ ਅੰਮ੍ਰਿਤਪਾਲ ਮਹਿਰੋਂ ਦੀ, ਅੰਮ੍ਰਿਤਪਾਲ ਮਹਿਰੋਂ ਬੱਚਿਆਂ ਨੂੰ, ਆਮ ਪਰਿਵਾਰਾਂ ਨੂੰ ਪਤਾ ਵੀ ਇਹ ਕਿਸੇ ਵੀ ਕੁੜੀ ਦਾ ਧੱਕਾ ਹੋ ਜਾਵੇ, ਚਾਹੇ ਉਹ ਦਿੱਲੀ ਤੱਕ ਆ, ਉਹ ਜਾ ਕੇ ਆਇਆ। ਜੇ ਉਹਨਾਂ ਨੂੰ ਆਸ ਹੋਈ ਅੰਮ੍ਰਿਤਪਾਲ ਤੇ, ਤਾਂ ਉਹਨਾਂ ਨੇ ਅੰਮ੍ਰਿਤਪਾਲ ਨੂੰ ਫੋਨ ਕੀਤਾ ਤੇ ਉਹਨੇ ਅੰਮ੍ਰਿਤਪਾਲ ਨੇ ਵੀ ਜੇ ਕੋਈ ਵੀਡੀਓ ਪਾਈ ਆ ਤਾਂ ਉਹਨੇ ਇਹ ਤਾਂ ਨਹੀਂ ਪਾਈ ਵੀ ਤੁਸੀਂ ਇੱਥੇ ਡਾਕਾ ਮਾਰ ਲਓ, ਇੱਥੇ ਤੁਸੀਂ ਆਹ ਕੋਈ ਗਲਤ ਕੰਮ ਕਰ ਦੋ। ਉਹਨੇ ਇਹੀ ਗੱਲ ਕਹੀ ਆ ਵੀ ਇਨਸਾਫ ਮਿਲਣਾ ਚਾਹੀਦਾ। ਅੰਮ੍ਰਿਤਪਾਲ ਨੇ ਵੀ ਕੋਈ ਗਲਤ ਗੱਲ ਤਾਂ ਕਰੀ ਨਹੀਂ ਹੈਗੀ। ਤੇ ਉਹਨਾਂ ਨਾਲ ਹਾਂਜੀ
ਜਿਸ ਤਰ੍ਹਾਂ ਦੀਆਂ ਧਾਰਾਵਾਂ ਤੁਸੀਂ ਦੱਸ ਰਹੇ ਹੋ ਕਿ ਲੱਗੀਆਂ ਹੈਗੀਆਂ ਨੇ, ਕਿ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਧਾਰਾਵਾਂ ਬਣਦਾ ਹੈਗਾ ਕੇਸ ਦੇ ਵਿੱਚ?
ਬਿਲਕੁਲ ਜੀ, ਗਲਤ ਗਲਤ ਗੱਲ ਆ। ਦੇਖੋ, ਕਿਸੇ ਦੀ ਧੀ ਭੈਣ ਦੇ ਨਾਲ ਇਹ ਗੱਲ ਹੋ ਜਾਵੇ, ਹਰ ਬੰਦਾ ਖੂਨ ਖੌਲ ਜਾਂਦਾ ਵੀ ਇਹ ਚੌਦਾਂ ਸਾਲ ਦੀ, ਤੇਰਾਂ ਸਾਲ ਦੀ ਬੱਚੀ ਦੇ ਨਾਲ ਮਾਸਟਰ ਟੀਚਰ ਦਾ ਤਾਂ ਕੰਮੇ ਬਹੁਤ ਵੱਡਾ ਹੁੰਦਾ, ਉਹਦਾ ਰੁਤਬਾ ਬਹੁਤ ਵੱਡਾ ਟੀਚਰ ਦਾ। ਟੀਚਰ ਨੂੰ ਤਾਂ ਹਰ ਬੱਚਾ ਆਪਦੇ ਬੱਚਿਆਂ ਤੋਂ ਵੱਧ ਪਿਆਰਾ ਹੁੰਦਾ। ਟੀਚਰ ਨੂੰ ਆਪਾਂ ਆਪਣੇ ਬੱਚੇ ਪੜ੍ਹਦੇ ਨੇ, ਬੱਚੀਆਂ ਪੜ੍ਹਦੀਆਂ ਨੇ, ਟਿਊਸ਼ਨ ਜਾਂਦੀਆਂ ਨੇ, ਉਹ ਇਕੱਲੇ ਟੀਚਰ ਕੋਲੇ ਆਪਣੀਆਂ ਬੱਚੀਆਂ ਜਾਂਦੀਆਂ ਨੇ। ਇਹ ਤਾਂ ਫਿਰ ਮਤਲਬ ਜਿਹੜੇ ਮਰਜ਼ੀ ਟੀਚਰ ਆਪਦੀ ਬ- ਬੱਚੀ ਨਾਲ ਕਿਸੇ ਨਾਲ ਗਲਤ ਕੰਮ ਕਰ ਸਕਦਾ।
ਜੋ ਅੱਜ ਤੁਸੀਂ ਇਕੱਠੇ ਹੋਏ ਹੋ, ਜਥੇਬੰਦੀਆਂ ਦੇ ਕੁਝ ਆਗੂ ਇਕੱਠੇ ਹੋਏ ਹੋ, ਤੇ ਤੁਸੀਂ ਕੀ ਫੈਸਲਾ ਲਿਆ?
ਹਾਂਜੀ,
ਹੁਣ ਅੱਗੇ ਦਾ ਸੰਘਰਸ਼ ਤੁਹਾਡਾ ਕੀ ਹੈਗਾ, ਕੀ ਮੰਗ ਹੈ ਤੁਹਾਡੀ?
ਦੇਖੋ, ਸਾਡਾ ਹੁਣ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲ ਹੋਈ ਆ, ਸਾਰੀ ਸੰਗਤ ਦੇ ਹੋਈ ਆ ਅੰਦਰ। ਉਹਨਾਂ ਨੇ ਕਿਹਾ ਵੀ ਇਨਕੁਆਰੀ ਲਾਓ, ਵੀ ਜਿਹੜੀਆਂ ਧਾਰਾਂ ਲੱਗੀਆਂ ਨੇ ਐਸਐਸਪੀ ਸਾਹਿਬ ਦੇ ਇਨਕੁਆਰੀ ਲਾਓ, ਵੀ ਅਸੀਂ ਜਿਹੜੀਆਂ ਉਹਦੀਆਂ ਧਾਰਾਂ ਨੇ ਉਹ ਉਹਦੀਆਂ ਧਾਰਾਂ ਤੋੜ ਦਾਂਗੇ। ਜੋ ਜੈਨੂਇਨ ਧਾਰਾਂ ਨੇ ਲੱਗਦੀਆਂ, ਸੱਤ ਇਕਵੰਜਾ ਲੱਗਦੀ ਆ ਤੇ ਕੁੱਟਮਾਰ ਦੀ ਸੱਤ ਇਕਵੰਜਾ ਹੀ ਹੁੰਦੀ ਆ, ਤੇ ਉਹ ਉਹ ਧਾਰਾਂ ਉਹਦੀਆਂ ਲੱਗ ਜਾਣਗੀਆਂ। ਬਾਕੀ ਧਾਰਾਂ ਜਿਹੜੀਆਂ ਨਜਾਇਜ਼ ਲੱਗੀਆਂ ਹੋਈਆਂ ਨੇ, ਤਿੰਨ ਸੌ ਸੱਤ ਨਹੀਂ ਬਣਦੀ, ਚਾਰ ਸੌ ਬਵੰਜਾ ਨਹੀਂ ਬਣਦੀ, ਤੇ ਉਹ ਅਸੀਂ ਧਾਰਾਂ ਤੋੜ ਦਾਂਗੇ। ਹੁਣ ਦੇਖੋ, ਅਸੀਂ ਤਾਂ ਵਾਰਸ Punjab ਵੱਲੋਂ ਆਏ ਹਾਂ ਤੇ ਅੱਜ ਬਾਪੂ ਤਰਸੇਮ ਸਿੰਘ ਜੀ ਨੇ ਵੀ ਆਉਣਾ ਸੀਗਾ, ਸਾਡੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਨੇ ਵੀ ਆਉਣਾ ਸੀ।
ਕਿੰਨੇ ਸਮੇਂ ਦੇ
ਅੱਜ ਹੜ੍ਹਾਂ ਕਾਰਨ ਉਹ ਕਿਤੇ ਬਿਜੀ ਨੇ, ਕਿਉਂਕਿ ਟਾਈਮ ਐਟ ਏ ਟਾਈਮ ਰੱਖਿਆ ਗਿਆ, ਸਾਨੂੰ ਵੀ ਸਾਢੇ ਦਸ ਗਿਆਰਾਂ ਵਜੇ ਰਾਤ ਪਤਾ ਲੱਗਿਆ।
ਧਾਰਾਵਾਂ ਤੋਂ
ਕਿ ਵੀ ਇੱਥੇ ਆਹ ਘਟਨਾ ਹੋਈ ਹੈ ਤੇ ਪੁਲਿਸ ਨੇ ਉਲਟਾ ਬਰਮਾ ਸਿੰਘ ਨੂੰ, ਸਾਡੇ ਗ੍ਰੰਥੀ ਸਿੰਘ ਨੂੰ ਹੀ ਟਾਰਗੇਟ ਕੀਤਾ। ਉਹਨਾਂ ਨੂੰ ਚੱਕਿਆ, ਚੱਕ ਕੇ ਉਹਨਾਂ ਨੂੰ ਉਹਨਾਂ ਤੇ ਉਹ ਧਾਰਾਵਾਂ ਲਾਈਆਂ ਜਿਹੜੀਆਂ ਯੋਗ ਨਹੀਂ ਸੀ। ਠੀਕ ਹੈ, ਥੱਪੜ ਮਾਰੇ ਨੇ, ਅਸੀਂ ਮੰਨਦੇ ਹਾਂ। ਹਾਲਾਂਕਿ ਬਰਮਾ ਸਿੰਘ ਨੇ ਕਿਸੇ ਦੇ ਥੱਪੜ ਨਹੀਂ ਮਾਰਿਆ। ਜੇ ਕਿਸੇ ਕੋਲ ਵੀਡੀਓ ਹੈ ਤੇ ਸਾਨੂੰ ਦਿਓ, ਅਸੀਂ ਪਿੱਛੇ ਹਟ ਜਾਂਗੇ। ਜੇ ਬਰਮਾ ਸਿੰਘ ਦੀ ਉਹ ਵੀਡੀਓ ਹੈ ਕਿਸੇ ਕੋਲ ਕਿ ਬਰਮਾ ਸਿੰਘ ਨੇ ਕੁੱਟਿਆ, ਬਰਮਾ ਸਿੰਘ ਨੇ ਥੱਪੜ ਮਾਰੇ ਨੇ, ਅਸੀਂ ਪਿੱਛੇ ਹਟ ਜਾਂਗੇ ਜੀ। ਫਿਰ ਜੋ ਕਾਨੂੰਨ ਕਰਦਾ ਉਹ ਕਰੇ। ਬੱਚਿਆਂ ਨੇ ਉਹ ਠੀਕ ਹੈ, ਬੱਚਿਆਂ ਨੇ ਮਾਰੇ, ਥੱਪੜ ਮਾਰੇ, ਬਰਮਾ ਸਿੰਘ ਨੇ ਤਾਂ ਹਟਾਇਆ। ਬਰਮਾ ਸਿੰਘ ਨੇ ਪ੍ਰਸ਼ਾਸਨ ਨੂੰ ਸੱਦਿਆ ਵੀ ਜੇ ਪ੍ਰਸ਼ਾਸਨ ਨਾ ਸੱਦਿਆ ਤਾਂ ਹੋ ਸਕਦਾ ਇਹਦਾ ਕੋਈ ਜ਼ਿਆਦਾ ਨੁਕਸਾਨ ਹੋ ਜਾਵੇ ਮਾਸਟਰ ਦਾ। ਤੇ ਉਲਟਾ ਬਰਮਾ ਸਿੰਘ ਤੇ ਹੀ ਤਿੰਨ ਸੌ ਸੱਤ ਲਾਤੀ, ਚਾਰ ਸੌ ਬਵੰਜਾ, ਪਤਾ ਨਹੀਂ ਕੀ ਕੀ ਧਾਰਾਵਾਂ ਲਾਤੀਆਂ। ਤੇ ਸ਼ਾਇਦ ਅਸੀਂ ਸਮਝਦੇ ਵੀ ਛੇ ਮਹੀਨੇ ਤੱਕ ਉਹਦੀ ਜ਼ਮਾਨਤ ਨਹੀਂ ਹੁੰਦੀ ਜੇ ਇਹਦੀ ਪੈਰਵਾਈ ਨਹੀਂ ਕੀਤੀ ਜਾਂਦੀ ਤਾਂ। ਹੁਣ ਜੋ ਗੱਲਾਂ ਇੱਥੇ ਭਾਈ ਸਾਹਿਬ ਨੇ ਵਾਰਸ Punjab ਦੇ ਸੰਗਰੂਰ ਤੋਂ, ਸਾਡਾ ਐਕਸ਼ਨ ਇਹ ਹੈ ਵੀ ਹੁਣ ਅਸੀਂ ਇਹਨਾਂ ਨਾਲ ਅੰਦਰ ਜਾ
ਤੁਹਾਡਾ ਐਕਸ਼ਨ ਕੀ ਹੈ ਜੀ ਅੱਜ ਦਾ, ਉਹ ਦੱਸੋ ਜੀ ਤੁਹਾਡਾ।
ਭਾਈ ਵਰਮਾ ਸਿੰਘ ਜੀ ਨੇ ਉਹਦੇ ਚਾਰ ਥੱਪੜ ਮਾਰ ਦਿੱਤੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਬੇਨਤੀ ਕਰਦਾ ਕਿ ਵੀ ਉਹਨੂੰ ਜਿਹੜੀ ਬਣਦੀ ਸਜ਼ਾ ਹੈ ਉਸ ਦੀ ਮਾਸਟਰ ਦੀ, ਉਹਨੂੰ ਤਾਂ ਕੀ ਤੁਸੀਂ ਦੇਣੀ ਹੈ? ਉਹ ਹਜੇ ਤੱਕ ਅਰੈਸਟ ਨਹੀਂ ਹੋਇਆ ਹੈਗਾ ਤੇ ਵਰਮਾ ਸਿੰਘ ਜੀ ਦੀ ਕੋਈ ਸਜ਼ਾ ਨਹੀਂ ਬਣਦੀ ਸੀ, ਇਹਨਾਂ ਨੂੰ ਅਰੈਸਟ ਪਾ ਕੇ ਹੈ। ਮੇਰੀ ਇਹੀ ਬੇਨਤੀ ਹੈ ਕਿ ਵੀ ਉਸ ਨੂੰ ਉਸ ਤੋਂ ਸਾਰੀਆਂ ਧਾਰਾਵਾਂ ਨੂੰ ਘਟਾ ਕੈਂਸਲ ਕੀਤਾ ਜਾਵੇ ਔਰ ਨਹੀਂ ਫਿਰ ਇੱਥੇ ਅਗਲੇ ਸੋਮਵਾਰ ਤੋਂ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ। ਮੈਂ।
ਕੋਈ ਜੈਨੀ ਹੈ, ਕੋਈ ਬੋਧੀ ਹੈ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪਰ ਕਿਸੇ ਦੀ ਵੀ ਧੀ ਨਾਲ ਸਕੂਲ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਵੀ ਵੀ ਇੱਕ ਬੱਚੀ ਨਾਲ ਉਹਨਾਂ ਨਾਲ ਹੋਇਆ, ਕਿਸੇ ਵੀ ਬੱਚੀ ਨਾਲ ਹੋ ਸਕਦਾ ਹੈ। ਪਰ ਇਸੇ ਤਰ੍ਹਾਂ ਅਸੀਂ ਸਾਰੀ ਗੁਰੂ ਨਾਨਕ ਲੇਵਾ ਸਿੱਖ ਸੰਗਤ ਨੂੰ ਬੇਨਤੀ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਅਣਮਿੱਥੇ ਲਈ ਧਰਨਾ ਵੀ ਲਾ ਸਕਦੇ ਹਾਂ। ਅਸੀਂ ਇਦੋਂ ਵੱਡਾ ਸੰਘਰਸ਼ ਕਰਾਂਗੇ ਜੇਕਰ ਬਰਮਾ ਸਿੰਘ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਉਹਨੂੰ ਰੱਦ ਨਹੀਂ ਕੀਤਾ ਜਾਂਦਾ। ਸੋ ਜਿਹੜਾ ਟੀਚਰ ਤੇ ਧਾਰਾਵਾਂ ਲਾਈਆਂ ਗਈਆਂ ਨੇ ਸਖਤ, ਉਸ ਧਾਰਾਵਾਂ ਦਾ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਪਰ ਬਰਮਾ ਸਿੰਘ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਉਹ ਨਹੀਂ ਸੀ ਬਣਦੀਆਂ। ਉਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਅਸੀਂ ਅਲਟੀਮੇਟਮ ਹਫ਼ਤੇ ਦਾ ਦਈਏ, ਪੰਜ ਦਿਨਾਂ ਦੇ ਦਈਏ, ਉਹਨਾਂ ਦਿਨਾਂ ਦੇ ਵਿੱਚ ਨਹੀਂ ਕੀਤੇ।